ਕਐਮਐਮ ਤੇ ਐਸਕੇਐਮ ਨੌਨ ਪੋਲਿਟিক্যাল ਦਾ ਕੋਆਰਡੀਨੇਟਰ ਲਗਭਗ 312 ਦਿਨ ਹੋ ਗਏ ਸਾਡੇ ਮੋਰਚੇ ਨੂੰ ਚੱਲਦਿਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਅੱਜ 5ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਕੱਲ ਜਦੋਂ ਇਸ਼ਨਾਨ ਕਰਨਾ ਚਾਹੁੰਦੇ ਸੀ ਉਦੋਂ 10 ਮਿੰਟ ਲਈ ਲਗਭਗ ਬੇਹੋਸ਼ ਰਹੇ ਉਦੋਂ ਬਾਅਦ ਉਹਨਾਂ ਨੂੰ ਹੋਸ਼ ਆਈ ਉਹਨਾਂ ਨੇ ਜੜਾਵਾ ਉਹ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਣਾ ਚਾਹਿਆ ਪਰ ਤੁਹਾਨੂੰ ਪਤਾ ਸਰਕਾਰਾਂ ਉਹ ਆਡੀਓ ਉਹਨਾਂ ਦੀ ਉੱਥੇ ਨਹੀਂ ਜਾਣ ਦਿੱਤੀ ਗਈ ਪੱਖ ਇਹੀ ਰੱਖਣਾ ਚਾਹੁੰਦੇ ਸੀ ਕਿ ਜਿਹੜੀ ਸਾਂਝੀ ਪਾਰਲੀਮੈਂਟ ਦੀ ਕਮੇਟੀ ਨੇ ਹੁਣ ਰਿਪੋਰਟ ਦਿੱਤੀ ਹੈ ਜਿਹਦੇ ਵਿੱਚ 23 ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਆ ਹੋਰ ਵੀ ਗੱਲਾਂ ਹੈ ਔਰ ਜੜੀਆਂ ਪ੍ਰਧਾਨ ਮੰਤਰੀ ਜੀ ਨੇ ਗੱਲਾਂ ਕਈਆਂ ਜਿਹੜੀਆਂ ਲਿਖਤੀ ਚਿੱਠੀਆਂ ਆਈਆਂ ਉਹ ਯਾਦ ਕਰਾਉਣਾ ਚਾਹੁੰਦਾ ਸੀਗੇ। ਔਰ ਇਹ ਤੋਂ ਗਾਹਾਂ ਪੰਜਾਬੀਓ ਜੇ ਦਿੱਲੀ ਅੰਦੋਲਨ ਦੋ ਦੀਆਂ ਮੰਗਾਂ ਜਿਹੜੀਆਂ 12 ਮੰਗਾਂ ਵਾਪੜੀਆਂ। ਜਿੱਚ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਦੇਸ਼ ਦੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਸੀ250 ਦੇ ਅਨਸਾਰ ਫਸਲਾਂ ਦੇ ਭਾਅ 200 ਦੇ ਨਰੇਗਾ ਚੰਗੀ ਦਿਹਾੜੀ ਆਦ ਮੰਗਾਂ। ਉਹਨਾਂ ਨੂੰ ਪੂਰਾ ਕਰਾਉਣਾ ਚਾਹੁੰਦੇ ਜਿੱਤੀਏ ਮੋਰਚੇ ਨੂੰ ਤਾਂ 30 ਦਾ ਭਰਾਉ ਪੰਜਾਬ ਬੰਦ ਦਾ ਦੋਹਾਂ ਫੋਰਮਾਂ ਦਾ ਸੱਦਾ ਕਾਮਜਾਬ ਕਰਾਈਏ ਆਪਾਂ ਇੱਕ ਘਰ ਘਰ ਆਵਾਜ਼ ਸਾਡੀ ਚੁੱਲੇ-ਚੁੱਲੇ ਤੱਕ ਆਵਾਜ਼ ਜਾਵੇ ਔਰ ਜਿਵੇਂ ਅਸੀਂ ਸੁਣ ਰਹੇ ਜਿਵੇਂ ਸਾਡੇ ਸਾਥੀ ਦੱਸ ਰਹੇ ਆ ਵੀ ਖਨੌਰੀ ਬਾਰਡਰ ਦੀ ਚਾਰਚ ਫੇਰੇ ਫੋਰਸਾਂ ਵਧ ਰਹੀਆਂ ਨੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਕੋਲ ਸਵਾਲ ਕਰਦੇ ਹਾਂ ਸਪਸ਼ਟ ਕਰਨ ਪੀ ਉਹਨਾਂ ਦੀ ਮੰਨਚਾ ਕੀ ਉਹ ਦਿੱਲੀ ਦੇ ਹੱਕ ਚ ਭੁਗਤਣਗੇ ਇਹ ਸਪਸ਼ਟ ਉਹਨਾਂ ਨੂੰ ਕਰਨਾ ਚਾਹੀਦਾ ਜਾਂ ਪਰਲੇਪਾਸੋਂ ਅਟੈਕ ਆਊਗਾ ਅਸੀਂ ਸਪਸ਼ਟ ਕਹਿਣਾ ਚਾਹੁੰਦੇ ਆ ਕਿ ਸਾਡੀਆਂ ਲਾਸ਼ਾਂ ਤੋਂ ਨੰਗੇ ਤੋਂ ਬਗੈਰ ਤੁਸੀਂ ਡੱਲੇਵਾਲ ਸਾਹਿਬ ਜੀ ਦੇ ਨੇੜੇ ਨਹੀਂ ਜਾ ਸਕਦੇ ਇਦੋਂ ਗਾਹਾਂ ਹਰਿਆਣੇ ਦੀਆਂ ਖਾ ਪੰਚਾਇਤਾਂ ਨੇ ਕੱਲ ਚੰਡੀਗੜ੍ਹ ਵਿੱਚ ਆ ਕੇ ਆਪਣੇ ਅੰਦੋਲਨ ਦਾ ਸਮਰਥਨ ਕੀਤਾ ਧੰਨਵਾਦ ਤੇ 29 ਨੂੰ ਉਹਨਾਂ ਨੇ ਵੱਡਾ ਪ੍ਰੋਗਰਾਮ ਕਰਨ ਦਾ ਹਰਿਆਣੇ 'ਚ ਫੈਸਲਾ ਕੀਤਾ ਇਸ ਤਰੀਕੇ ਨਾਲ ਪ੍ਰਭਾਵੋ ਪੰਜਾਬੀਓ ਇਹ ਵੱਡਾ ਅੰਦੋਲਨ ਇਹਨੂੰ ਆਪਾਂ ਜਿੱਤਣਾ ਹੈਗਾ ਵਾ ਅਰ ਜਿੱਤ ਤਾਂ ਸਕਦੇ ਜਿਵੇਂ ਤੁਸੀਂ ਹੁਣ ਮਨ ਬਣਾ ਲਿਆ ਵਾ ਇਸ ਕਰਕੇ ਖਨੌਰੀ ਬਾਰਡਰ ਨੂੰ ਮਜ਼ਬੂਤ ਕਰੀਏ ਬਾਕੀ ਬਾਰਡਰਾਂ ਤੇ ਜਿਵੇਂ ਸ਼ੰਭੂ ਆ ਪਹੁੰਚੀਏ ਖਨੌਰੀ ਤੇ ਜ਼ਿਆਦਾ ਲੋੜ ਹੈਗੀ ਆ ਕਿਉਂਕਿ ਉੱਥੇ ਸਰਕਾਰ ਦੇ ਇਰਾਦੇ ਠੀਕ ਨਹੀਂ ਹੈਗੇ ਸੋ ਇਹ ਮੋਰਚਾ ਸੀ ਜਿੱਤਾਂਗੇ ਸਰਕਾਰ ਦੀਆਂ ਹਰ ਕਿਸਮ ਦੀਆਂ ਸਾਜ਼ਿਸ਼ਾਂ ناکਾਮਜਾਬ ਕਰਾਂਗੇ ਔਰ ਜਿਵੇਂ ਅੰਦੋਲਨ ਨੂੰ ਡੀਰੇਟ ਕਰ ਲਈ ਕੇਂਦਰ ਦਾ ਜ਼ੋਰ ਲੱਗਾ ਹੋਇਆ ਉਹਦੇ 'ਚ ਵੀ ਉਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ